ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਅੱਜ ਮੈਂ ਸੋਚ ਰਹੀ ਸੀ ਕਿ ਕਿਉਂ ਨਾ ਲੱਡੂ ਬਣਾ ਕੇ ਦਿਖਾਵਾਂ ਤੁਹਾਨੂੰ। ਤੇ ਬਸ ਫਿਰ ਉਸ ਤੋਂ ਬਾਅਦ ਮੈਂ ਲੈ ਲਈ ਸੀ ਦਾਲ, ਇਹ ਜਿਹੜੀ ਛੋਲਿਆਂ ਦੀ ਦਾਲ ਹੁੰਦੀ ਹੈ, ਤੇ ਇਹਨੂੰ 1 ਘੰਟੇ ਲਈ ਭਿਉਣ ਤੋਂ ਬਾਅਦ ਫਿਰ ਇਹਨੂੰ ਇਦਾਂ ਕੱਢ ਲਿਆ ਸੀਗਾ। ਤੇ ਉਸ ਤੋਂ ਬਾਅਦ ਇਹਨੂੰ ਹੁਣ ਆਪਾਂ ਮਿਕਸੀ ਵਿੱਚ ਕਰਾਂਗੇ ਗ੍ਰਾਈਂਡ। ਤੇ ਲੋ ਜੀ, ਆਪਣਾ ਗ੍ਰਾਈਂਡ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਇਹਨੂੰ ਨਾ ਆਪਾਂ ਇਦਾਂ ਟਿੱਕੀ ਜਿਹੀ ਦੀ ਸ਼ੇਪ ਦੇ ਦੇਣੀ ਹੈ ਤੇ ਇਦਾਂ ਹੀ ਬਣਾ ਕੇ ਫਿਰ ਇਹਨਾਂ ਨੂੰ ਆਪਾਂ ਨਾ ਫਰਾਈ ਕਰ ਲੈਣਾ ਹੈ। ਤੇ ਇਹਨਾਂ ਨੂੰ ਆਪਾਂ ਉਦੋਂ ਤੱਕ ਡੀਪ ਫਰਾਈ ਕਰਨਾ ਜਦੋਂ ਤੱਕ ਇਹ ਲਾਈਟ ਬਰਾਊਨ ਨਾ ਹੋ ਜਾਣ ਤੇ ਇਦਾਂ ਨਾ ਕਰੰਚੀ ਜਿਹੀਆਂ ਬਣ ਜਾਣੀਆਂ ਹੈ। ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਫਿਰ ਤੋਂ ਮਿਕਸੀ ਵਿੱਚ ਪਾ ਕੇ ਇਦਾਂ ਗ੍ਰਾਈਂਡ ਕਰ ਲੈਣਾ ਤੇ ਇਦਾਂ ਚੂਰਾ ਜਿਹਾ ਬਣ ਜਾਣਾ ਹੈ। ਤੇ ਉਸ ਤੋਂ ਬਾਅਦ ਆਪਾਂ ਇੱਕ ਪੈਨ ਲਵਾਂਗੇ ਤੇ ਉਹਦੇ ਵਿੱਚ ਆਪਣੇ ਇਹਨਾਂ ਦੇ ਆਪਣਾ ਜਿਹੜਾ ਬਣਾਇਆ ਨਾ ਆਪਾਂ ਚੂਰਾ ਜਿਹਾ, ਇਹਦੇ ਅਕੋਰਡਿੰਗ ਆਪਾਂ ਚੀਨੀ ਪਾ ਲੈਣੀ, ਪਾਣੀ ਪਾ ਲੈਣਾ ਅੱਧਾ ਕੁ ਗਲਾਸ। ਤੇ ਉਸ ਤੋਂ ਬਾਅਦ ਇਹਦੇ ਵਿੱਚ ਕੋਈ ਵੀ ਫੂਡ ਕਲਰ ਪਾ ਲਓ, ਮੈਨੂੰ ਔਰੇਂਜ ਨਹੀਂ ਸੀ ਮਿਲਿਆ, ਮੈਨੂੰ ਯੈਲੋ ਹੀ ਮਿਲਿਆ ਸੀ। ਬਸ ਇਹ ਪਾ ਕੇ ਉਸ ਤੋਂ ਬਾਅਦ ਇੱਕ ਚਮਚ ਮੈਂ ਪਾ ਲਏ ਸੀ ਇਹ 'ਚ ਦੇਸੀ ਘੀ ਦਾ ਤੇ ਮਗਜ ਪਾ ਲਏ ਸੀਗੇ। ਤੇ ਹੁਣ ਆਪਾਂ ਇਹਨਾਂ ਨੂੰ ਗਰਮਾ ਗਰਮ ਨੂੰ ਹੀ ਵੱਟ ਲੈਣਾ ਹੈ ਤੇ ਲੱਡੂਆਂ ਦੀ ਸ਼ੇਪ ਦੇ ਦੇਣੀ ਹੈ। ਤੇ ਲਓ ਜੀ, ਆਪਣੇ ਟੇਸਟੀ ਲੱਡੂ ਰੈਡੀ ਨੇ। ਕਿਵੇਂ ਦੇ ਲੱਗੇ ਜਰੂਰ ਦੱਸਿਓ। Bye bye.